मन देख ले, मन देख ले, और कितना रोना है। मेरे भाई का कातिल को पता चला, तेरे पता बता दे, मेरे भाई का कातिल का पता ही नहीं।
जगदीश थोड़ा थोड़ा सब कुछ खत्म हो गया बात सुनो।
हाय रे,
मेरी बात सुनो जी।
हाय रे, हाय रे, हाय रे।
सारा मेरी बात सुनो। पानी
ਬੰਦਾ ਸਾਰੀ ਚੀਜ਼ ਦੀ ਪੂਰਤੀ ਕਰ ਲੈਂਦਾ, ਬੰਦਾ ਚਲਾ ਗਿਆ ਤਾਂ ਉਹਦੀ ਪੂਰਤੀ ਨਹੀਂ ਹੁੰਦੀ, ਉਹਦੀ ਪੂਰਤੀ ਨਹੀਂ ਹੋ ਸਕਦੀ। ਜਿਹੜੇ ਬੰਦੇ ਗੌਰਮੈਂਟ ਨੂੰ ਇੰਨਾ ਟੈਕਸ ਦਿੰਦੇ ਆ, ਇੰਨੇ ਬੰਦਿਆਂ ਨੂੰ ਰੁਜ਼ਗਾਰ ਦਿੰਦੇ ਆ, ਦੇਖੋ ਉਹਦੀ ਸੜਕ ਦੇ ਉੱਤੇ ਕੀ ਹਾਲ। ਹਾਂਜੀ, ਮੈਂ ਕਹਿੰਦਾ ਮੇਰੀ ਸਾਰੀ ਜਾਇਦਾਦ ਲੈ ਲਓ, ਮੈਨੂੰ ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਕੁਝ ਨਹੀਂ ਚਾਹੀਦਾ। ਮੇਰਾ ਬ੍ਰਦਰ ਤੈਨੂੰ ਦੇ ਦੇ, ਉਹਦਾ ਕੀ ਕਸੂਰ ਸੀਗਾ? ਸੁਬਹ ਨਹਾ ਧੋ ਕੇ ਦੁਕਾਨ ਤੇ ਗਿਆ ਹੈ, ਗੱਡੀ ਚ ਗੱਡੀ ਖੜੀ ਕੀਤੀ ਹੈ, ਗੱਡੀ ਦੇ ਵਿੱਚ ਆ ਕੇ ਗੋਲੀਆਂ ਮਾਰ ਗਏ। ਮੈਂ ਕਹਿੰਦਾ ਜੇ ਬੰਦੇ ਨਹੀਂ ਫੜੇ ਗਏ ਤਾਂ ਇਹ ਪੂਰੇ ਹਿੰਦੁਸਤਾਨ ਦੀ ਨਾ ਬਹੁਤ ਵੱਡਾ ਫੇਲੀਅਰ ਹੋਊਗਾ। ਅੱਜ ਪੂਰੇ ਵਪਾਰੀਆਂ ਦਾ ਨਾ ਵਿਸ਼ਵਾਸ ਉੱਠ ਜਾਊਗਾ, ਪੂਰੇ ਇੰਡੀਆ ਗਵਰਨਮੈਂਟ ਤੋਂ ਉੱਠੂਗਾ, ਇਹ ਨਹੀਂ ਵੀ ਪੰਜਾਬ ਗਵਰਨਮੈਂਟ ਤੋਂ ਉੱਠੂਗਾ, ਪੂਰੇ ਹਿੰਦੁਸਤਾਨ ਗਵਰਨਮੈਂਟ ਤੋਂ। ਇਸ ਤੋਂ ਮਾੜਾ ਦਿਨ ਨਹੀਂ ਹੋ ਸਕਦਾ। ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਮਾੜਾ ਦਿਨ ਹੈ। ਸਭ ਕੁਝ ਭੁਲਾ ਸਕਦੇ ਆ, ਇਹ ਦਿਨ ਨਹੀਂ ਭੁਲਾ ਸਕਦੇ ਅਸੀਂ। ਇਸ ਤੋਂ ਚੰਗਾ ਤਾਂ ਸਾਡਾ ਸਾਰਾ ਪਰਿਵਾਰ ਮਰ ਜਾਂਦਾ ਤਾਂ ਜ਼ਿਆਦਾ ਵਧੀਆ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨੂੰ ਫੜ ਇਹਨਾਂ ਫੜ ਕੇ ਤਾਂ ਅੰਦਰ ਕਿਉਂ ਦਿੰਦੇ ਆ? ਇਹਨਾਂ ਦੇ ਜਿੰਨੇ ਵੀ ਹਿੰਦੁਸਤਾਨ ਨੇ ਸੈਂਟਰਲ ਜੇਲ੍ਹਾਂ ਦੇ ਵਿੱਚ ਬੰਦੇ ਪਾਲੇ ਹੋਏ ਆ, ਗਵਰਨਮੈਂਟ ਦੀ ਵੱਡੀ ਵੱਡੀ ਜੇਲ੍ਹਾਂ 'ਚ ਬੰਦੇ ਪਾਲੇ ਹੋਏ, ਕਿਸ ਵਾਸਤੇ ਪਾਲੇ ਹੋਏ ਆ? ਇਹਨਾਂ ਤੋਂ ਕੀ ਕਰਾਣਾ ਗਵਰਨਮੈਂਟ ਨੇ? ਹੈ ਜਿਹੜੇ ਵਪਾਰੀ ਇਹਨਾਂ ਨੂੰ ਟੈਕਸ ਦਿੰਦੇ ਆ, ਹਿੰਦੁਸਤਾਨ ਗਵਰਨਮੈਂਟ ਨੂੰ ਟੈਕਸ ਦਿੰਦੇ ਆ, ਹਾਂਜੀ, ਉਹਨਾਂ ਤੋਂ ਹੋਰ ਟੈਕਸ ਲੈ ਲਓ। ਇਹ ਬਦਮਾਸ਼ਾਂ ਤੋਂ ਤੁਸੀਂ ਕੀ ਲੈ ਲਓਗੇ? ਜੋ ਗਵਰਨਮੈਂਟ ਦੇ ਕਮਾਊ ਪੂਤ ਹੈ। ਰਾਜਾ ਦਾ ਰਾਜਾ ਕੋਲੇ ਗੌਰ ਪਬਲਿਕ ਦੋ ਹੀ ਚੀਜ਼ਾਂ ਮੰਗਦੀ ਹੈ, ਇਨਸਾਫ ਤੇ ਸੁਰੱਖਿਆ, ਹੋਰ ਕੁਝ ਨਹੀਂ ਮੰਗਦੀ, ਕੁਝ ਨਹੀਂ ਚਾਹੀਦਾ ਰਾਜਾ ਤੋਂ। ਪੰਜ ਸੱਤ ਪੰਜ ਸੱਤ ਸੌ ਬੰਦਿਆਂ ਨੂੰ ਅਸੀਂ ਰੁਜ਼ਗਾਰ ਦਿੱਤਾ ਹੋਇਆ, ਅਸੀਂ ਕੀ ਗੁਨਾਹ ਕੀਤਾ ਹੋਇਆ ਦੱਸੋ? ਹਿੰਦੁਸਤਾਨ ਗਵਰਨਮੈਂਟ ਸਾਨੂੰ ਦੱਸੇ ਕੀ ਸੁਰੱਖਿਆ ਸਾਡੀ? ਮੈਂ ਪੰਜਾਬ ਗਵਰਨਮੈਂਟ ਦੀ ਗੱਲ ਨਹੀਂ ਕਰ ਰਿਹਾ, ਮੈਂ ਹਿੰਦੁਸਤਾਨ ਗਵਰਨਮੈਂਟ ਦੀ ਗੱਲ ਕਰ ਰਿਹਾ। ਜਿਹੜੇ।